ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲਾ ਬਰਨਾਲਾ ਜੀ। ਠੀਕ ਹੈ ਜੀ। ਬਾਈ ਕੋਲ ਦੋ ਤਾਜ਼ੀ ਸੂਈਆਂ ਗਾਈਆਂ, ਠੀਕ ਹੈ ਜੀ, ਇੱਕ ਵੱਛੀ ਆ ਗੱਭਣ, ਠੀਕ ਹੈ ਜੀ। ਬਾਕੀ ਭਰਾ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਈ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਇਹ ਮੈਂ ਤਾਂ ਦੱਸਦਾ ਵੀ ਕੱਲ ਨੂੰ ਫਰਕ ਪੈ ਜਾਂਦਾ। ਚੈੱਕ ਚਾਹੇ ਚਾਰ ਟੰਗ ਚੋ ਕੇ, ਤਿੰਨ ਟੰਗ ਚੋ ਕੇ ਲੈ ਕੇ ਜਾਓ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਕਾਲਾ, ਪਿੰਡ ਭਦੌੜ, ਜ਼ਿਲਾ ਬਰਨਾਲਾ, ਤਹਿਸੀਲ ਤਪਾ ਹੈ।
ਨੰਬਰ ਭਰਾ ਆਪਣਾ?
9877776340 ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੀਆਂ ਗਾਵਾਂ ਵਿਕਾਊ ਆਪਣੇ ਕੋਲ?
ਆਪਣੇ ਕੋਲ ਤਿੰਨ ਪਸ਼ੂ ਵਿਕਾਊ ਆ ਬਾਈ।
ਠੀਕ ਹੈ ਜੀ।
ਦੋ ਤਾਜ਼ੇ ਸੂਏ ਵੇ, ਇੱਕ ਵੱਛੀ ਆ ਗੱਭਣ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 12 ਕੁ ਦਿਨ ਬਾਈ।
12 ਦਿਨ ਹੋ ਗਏ?
ਹਾਂ।
ਠੀਕ ਹੈ ਜੀ। ਮਗਰ ਬੱਚਾ ਭਰਾ?
ਮਗਰ ਇਹਦੇ ਵੱਛੀ ਆ ਬਹੁਤ ਚੰਗੀ ਬਾਈ।
ਠੀਕ ਹੈ ਜੀ। ਲਓ ਭਰਾ ਵੱਛੀ ਦੇਖ ਸਕਦੇ ਹੋ, ਮਗਰ ਨੂੰ ਜੀ ਮਾੜਾ। ਠੀਕ ਹੈ ਜੀ, ਡੱਬ ਖਰਾਬੀ HF ਵੱਛੀ ਆ। ਤੇ ਰੇਟ ਭਰਾ ਇਹਦਾ?
ਰੇਟ ਇਹਦਾ ਆਪਾਂ ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਕਰਾਂਗੇ, ਲੈਣ ਦੇਣ ਵਾਲੇ ਹੀ ਕਰਾਂਗੇ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਮਗਰ ਵੱਛੀ ਆ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ। ਰੋਕ ਲਓ ਭਰਾ, ਇੱਥੇ ਰੋਕ ਲਓ ਇੱਕ ਮਿੰਟ। ਮਾੜਾ ਲੇਵਾ ਲੂਵਾ ਦਿਖਾ ਦੀ ਚੰਗੀ ਤਰ੍ਹਾਂ। ਲੋ ਭਰਾ, ਬੈਕ ਸਾਈਡ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਤਿੰਨੇ ਸਾਈਡਾਂ ਤੁਹਾਨੂੰ ਦਿਖਾਉਣੇ ਆ ਭਰਾ, ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਬਾਕੀ ਵੀਡੀਓ ਫੋਨ ਤੇ ਵੀ ਮੰਗਵਾ ਸਕਦੇ ਹੋ ਭਰਾ, ਠੀਕ ਹੈ ਜੀ। ਲੋ ਜੀ, ਥਣ ਚੈੱਕ ਕਰ ਸਕਦੇ ਹੋ। ਥਣ ਥੁਣ ਵੀਰੇ ਓਕੇ ਆ ਜੀ?
ਹਾਂ, ਥਣ ਤੁਹਾਨੂੰ ਓਕੇ ਆ ਗਏ, ਧਾਰਾਂ ਮਾਰ ਕੇ ਦਿਖਾ ਦੇਣੇ ਆਪਾਂ।
ਠੀਕ ਹੈ ਜੀ, ਚਲੋ ਜੀ, ਚਲੋ।
ਧਾਰਾਂ ਮਾਰ
ਲਓ ਭਰਾ, ਚੈੱਕ ਕਰ ਸਕਦੇ ਹੋ। ਪਿੰਡ ਭਦੌੜ ਤੇ ਜ਼ਿਲਾ ਬਰਨਾਲਾ। ਬਾਈ ਜੀ ਕਹਿੰਦੇ ਤੁਹਾਨੂੰ ਤਸੱਲੀ ਵੀ ਕਰਾ ਦਿੰਦੇ, ਠੀਕ ਹੈ ਜੀ। ਲਓ ਭਰਾ, ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਹਾਂ। ਲਓ ਜੀ, ਚੈੱਕ ਕਰ ਸਕਦੇ ਹੋ ਕੱਲੀ ਕੱਲੀ ਧਾਰ। ਠੀਕ ਆ ਭਰਾ, ਮਗਰਲੇ ਦਿਖਾ ਦਿਓ ਜੀ। ਲਓ ਜੀ।
ਪੰਪ ਭਰ ਗਿਆ ਚਵਾਈ ਤਾਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਠੀਕ ਹੈ ਜੀ। ਠੀਕ ਹੈ ਭਰਾ।
ਵਾਲੀ ਹੈ।
ਠੀਕ ਹੈ ਜੀ, ਠੀਕ।
ਹਾਂ, ਲੈਣਾ ਵੀ ਤੇ ਬਿਨਾਂ ਪਾਈ ਜਾਏ ਤਾਂ ਵੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ।
ਠੀਕ ਹੈ।
ਲਓ ਜੀ, ਲਓ, ਠੀਕ ਹੈ ਜੀ। ਠੀਕ ਹੈ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਬਈ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਦੁੱਧ ਹੈਗਾ ਇਹਦੇ 13-14 ਲੀਟਰ।
ਠੀਕ ਹੈ ਜੀ।
ਠੰਡੀ ਸੀਲ ਆ ਚੋਣ ਨੂੰ।
ਠੀਕ ਹੈ ਜੀ।
ਇਹ ਥੋੜਾ ਜਿਹਾ ਮੋਬਾਈਲ ਤੋਂ ਵੀ ਡਰਦੀ, ਇੱਕ ਪੱਗ ਵਾਲੇ ਤੋਂ ਡਰਦੀ ਆ।
ਠੀਕ ਹੈ ਜੀ।
ਉਹਨਾਂ ਦੀ ਵੀ ਕਿਸੇ ਘਰੋਂ ਕੱਢੀ ਵੀ ਨਹੀਂ, ਕਿਨਾਂ ਤੋਂ ਲਿਆਂਦੇ, ਕੱਲੀ ਗਾਂ ਹੀ ਸੀ ਉਹਨਾਂ ਦੇ।
ਠੀਕ ਹੈ ਜੀ।
ਉਹ ਕਰਕੇ ਪੱਗ ਜਿਹੜੇ ਤੋਂ ਡਰਦੀ।
ਠੀਕ ਹੈ ਬਾਈ, ਇੱਕ ਬੱਚੀ ਜੀ ਹੈ ਛੋਟੀ ਜੀ।
ਨਹੀਂ ਨਹੀਂ, ਇਹ ਤਾਂ ਉਹੀ ਆ ਬਈ।
ਦੁੱਧ ਤਾਂ ਨਹੀਂ ਹੁੰਦਾ ਜੀ?
ਨਹੀਂ ਨਹੀਂ, ਦੁੱਧ ਦੁੱਧ ਨਹੀਂ ਹੁੰਦਾ ਇਹ 'ਚ।
ਲੋ ਭਰਾ ਚੈੱਕ ਕਰ, ਮਗਰ ਬੱਚਾ ਕੀ?
ਬੱਚੀ ਆ ਗਈ ਹੈ ਮਗਰ।
ਰੇਟ ਭਰਾ ਦਾ ਜਾਇਜ਼ ਆ?
ਇਹਦਾ ਫੋਨ ਤੇ ਹੀ ਕਰਾਂ ਇਹਦਾ ਵੀ ਜਾਇਜ਼ ਬਈ।
ਠੀਕ ਹੈ ਜੀ। ਇਧਰਲੀ ਸਾਈਡ ਦੇਖ ਲਈ ਆ, ਪਿਛਲੀ ਸਾਈਡ ਚੈੱਕ ਕਰ ਲਈ, ਠੀਕ ਹੈ ਜੀ। ਥੋੜਾ ਜਿਹਾ ਪੱਗ ਵਾਲੇ ਤੋਂ ਕਰਕੇ ਥੋੜਾ ਡਰਦੀ ਆ। ਲਓ ਜੀ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ, ਪਿੰਡ ਭਦੌੜ। ਹਾਂਜੀ ਬਾਈ, ਬੱਸੀ ਜਾਣਕਾਰੀ ਦਿਓ ਜੀ ਇਹਦੀ।
ਇਹ ਬੱਚੀ ਬਾਈ ਇਹ 6 ਮਹੀਨਿਆਂ ਦੀ ਗੱਭਣ, 15 ਤਰੀਕ ਨੂੰ ਛੇਵਾਂ ਮਹੀਨਾ ਲੱਗਿਆ ਇਹਨੂੰ।
ਠੀਕ ਹੈ ਜੀ।
ਆਪਦੀ ਚੈੱਕ ਕਰਾਣੀ ਆ, ਚੈੱਕ ਕਰਾ ਕੇ ਲੈ, ਤਰੀਕ ਆਪਣੇ ਕੋਲੇ ਲਿਖੀ ਵੀ ਆ।
ਠੀਕ ਹੈ ਜੀ।
ਆ 15 ਦਿਨ ਨੂੰ ਛੇਵਾਂ ਮਹੀਨਾ ਲੱਗ ਗਿਆ ਇਹਨੂੰ।
ਇਹਦੀ ਮਾਂ ਮੂੰਹ ਦਾ ਰਿਕਾਰਡ ਜੀ?
ਇਹਦੀ ਮਾਂ ਦੇ ਤਾਂ ਵੀ ਚੰਗੀ ਗਾਂ ਦੀ ਬੱਸੀ ਹੈ, ਅਰਕੜਿਆਂ ਤੋਂ ਲੈਤੀ ਉਹਨਾਂ ਕੋਲ 26-26 ਲੀਟਰਾਂ ਗਾਂ, ਉਹਦੀ ਬੱਸੀ ਹੈ ਇਹ।
ਠੀਕ ਹੈ ਜੀ, ਤੋਰ ਕੇ ਦਿਖਾਓਗੇ?
ਤੋਰ ਦੇਣ।
ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ। ਬੱਸੀ ਸੋਹਣੀ ਆ, ਸੁਨੱਖੀ ਆ ਤੇ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਭਰਾ ਉੱਥੇ ਲੈ ਜਾਓ, ਸਾਹਮਣੇ ਲੈ ਜਾਓ ਮੜਿਆ ਤੇ ਸ਼ਾਮ ਚ ਵਧੀਆ ਵੀਡੀਓ ਬਣ ਜਾਂਦੀ ਆ, ਤਾਂ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਤਸੱਲੀ ਕਰਾਉਣੇ ਆ। ਠੀਕ ਹੈ ਜੀ। ਲਓ ਜੀ, ਲੇਵਾ ਤੁਸੀਂ ਦੇਖਦੇ ਹੋ, ਥਣ ਥੁਣ ਜਮਾ ਚਾਰ ਨਿਖੜਵੇਂ ਆ। ਠੀਕ ਹੈ ਜੀ। 6 ਮਹੀਨੇ ਦੀ ਗੱਭਣ। ਰੇਟ ਰੂਟ ਭਰਾ ਦਾ ਕੀ ਆ?
ਇਹਦਾ ਫੋਨ ਤੇ ਹੀ ਕਰਾਂ ਇਹਦਾ ਵੀ ਆਪਾਂ।
ਇਹਦਾ ਰੇਟ ਫੋਨ ਕਰੂੰਗਾ।
ਹਾਂ।
ਫੇਸ ਕੁਆਲਿਟੀ ਦੇਖ ਲਓ। ਠੀਕ ਹੈ ਜੀ। ਬੰਦ ਜੀ, ਬੰਦ। ਕੱਦ ਕਾਠ ਸੁੱਖ ਨਾਲ ਚੰਗਾ ਜੀ। ਜਿਸ ਕਿਸੇ ਵੀਰ ਨੇ ਪਾਲਣੀ ਆ ਤਾਂ ਬਹੁਤ ਵਧੀਆ ਬੱਸੀ ਆ। ਥੋੜਾ ਡਰਦੀਆਂ ਜ਼ਰੂਰ ਆ ਤੇ ਕਰ ਜਾਂਦੀਆਂ ਥੋੜਾ ਜਿਹਾ ਪੱਗ ਦਾ ਕਰਕੇ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਆ। ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ ਜੀ। ਬਾਕੀ ਬਾਈਆਂ ਦਾ ਘਰ ਖੇਤਾਂ 'ਚ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.